ਜਿਹੜੀ ਇਹ ਰੋਡ ਆ ਰਹੀ ਹੈਗੀ ਹੈ, ਇਹ chandigarh ਦੀ ਮੱਧਿਆ ਮਾਰਗ ਰੋਡ ਹੈਗੀ ਹੈ। ਇਸ ਰੋਡ ਦੇ ਉੱਪਰ ਜਿਹੜਾ ਹੈਗਾ PGI ਵੀ ਆਉਂਦਾ ਹੈਗਾ, sector-16 ਦਾ ਹਸਪੀਟਲ ਵੀ ਆਉਂਦਾ ਹੈਗਾ। ਉਸ ਤੋਂ ਬਾਅਦ ਰੋਜ਼ ਗਾਰਡਨ ਵੀ ਜਿਨ੍ਹਾਂ ਨੇ ਦੇਖਿਆ 16 ਸੈਕਟਰ ਦਾ, ਉਹ ਵੀ ਇਸੀ ਰੋਡ ਦੇ ਉੱਪਰ ਆਉਂਦਾ ਹੈਗਾ। ਉਸ ਤੋਂ ਬਾਅਦ ਫੁਵਾਰੇ ਵਾਲਾ ਚੌਂਕ ਜਿਹੜਾ ਹੈਗਾ ਇਸ ਰੋਡ 'ਤੇ ਆਉਂਦਾ ਹੈਗਾ। ਫੁਵਾਰੇ ਵਾਲੇ ਚੌਂਕ ਤੋਂ ਬਾਅਦ 26 ਮੰਡੀ ਦਾ ਚੌਂਕ ਆਉਂਦਾ ਹੈਗਾ। 26 ਮੰਡੀ ਦੇ ਚੌਂਕ ਤੋਂ ਬਾਅਦ ਟਰਾਂਸਪੋਰਟ ਚੌਂਕ ਆਉਂਦਾ ਹੈਗਾ। ਟਰਾਂਸਪੋਰਟ ਚੌਂਕ ਤੋਂ ਬਾਅਦ ਰੇਲਵੇ ਲਾਈਨ, ਰੇਲਵੇ ਸਟੇਸ਼ਨ ਵਾਲੀ ਲਾਈਟਾਂ ਆਉਂਦੀਆਂ। ਤੋਂ ਇਹ ਕ੍ਰੋਸ ਕਰਕੇ ਅੱਗੇ ਹਾਊਸਿੰਗ ਬੋਰਡ ਦਾ ਚੌਂਕ ਆਉਂਦਾ। ਕ੍ਰੋਸ ਕਰਕੇ ਅੱਗੇ ਇਹ ਪੰਜੋਰ ਸ਼ਿਮਲੇ ਨੂੰ ਜਾਂਦੀ ਹੈ ਰੋਡ ਇਹ। ਜਦੋਂ ਆਪਾਂ ਇੱਧਰੋਂ ਲਾਸਟ ਟਰਾਂਸਪੋਰਟ 26 ਮੰਡੀ ਤੋਂ ਬਾਅਦ ਟਰਾਂਸਪੋਰਟ ਵਾਲਾ ਚੌਂਕ ਕ੍ਰੋਸ ਕਰ ਲੈਂਦੇ ਹਾਂ ਨਾ, ਉਸ ਤੋਂ ਬਾਅਦ ਰੇਲਵੇ ਸਟੇਸ਼ਨ ਵਾਲੀ ਲਾਈਟਾਂ ਆਉਂਦੀਆਂ। ਉਹ ਕ੍ਰੋਸ ਕਰਨ ਤੋਂ ਬਾਅਦ ਜਸਟ ਸਾਹਮਣੇ ਕਲਾਗ੍ਰਾਮ ਜਿਹੜਾ ਹੈਗਾ, ਕਲਾਗ੍ਰਾਮ ਹੈਗਾ ਸਾਹਮਣੇ ਸੱਜੇ ਹੱਥ ਰੋਡ ਦੇ ਉੱਪਰ। ਅੱਗੇ ਫਿਰ ਇਹ ਜਿਹੜਾ ਇੱਥੇ ਇੱਕ ਹੋਰ ਲਾਈਟਾਂ ਆ ਜਾਂਦੀਆਂ ਹੈਗੀਆਂ। ਆਹ ਇਸ ਟਾਈਮ ਲਾਈਟ ਹੋਈ ਹੋਈ ਹੈ, ਬੱਸਾਂ ਗੁਜ਼ਰ ਰਹੀਆਂ ਨੇ। ਤੇ ਨਾਲ ਹੀ ਇੱਧਰ ਜਿਹੜਾ ਹੈਗਾ ਪੈਟਰੋਲ ਪੰਪ ਹੈਗਾ, ਇੱਕ HP ਦਾ ਪੈਟਰੋਲ ਪੰਪ ਹੈ। ਇੱਥੋਂ ਇੱਕ ਰਸਤਾ ਮੁੜਦਾ ਹੈਗਾ। ਅੱਜ ਅਸੀਂ ਇਸ ਰੋਡ ਬਾਰੇ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਅੱਜ ਅਸੀਂ ਦਰਸ਼ਨ ਕਰਾਂਗੇ gurdwara mata raj kaur ਦੇ। ਜਿਹੜੀ mata raj kaur ਹੈ, ਉਹਦੇ ਜੀਵਨ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ, ਤੇ ਹੋਰ ਵੀ ਅੱਜ ਉਹਨਾਂ ਦੇ ਜਿਹੜੇ ਪੇਕੇ ਆਏ ਹੋਏ ਨੇ ਦੇਹਰਾਦੂਨ ਤੇ, ਉਹਨਾਂ ਦੇ ਦਰਸ਼ਨ ਵੀ ਕਰਾਂਗੇ। ਤੇ ਇੱਥੋਂ ਫਿਰ ਜਿਹੜੀ ਇਹ ਰੋਡ ਆ ਨਾਲ ਹੀ ਮੁੜਦੀ ਹੈ ਲਾਈਟਾਂ ਤੋਂ, ਅੱਗੇ ਸਿੱਧਾ ਹੀ ਜਾਣਾ ਹੈਗਾ। ਹਾਲਾਂਕਿ ਇਹ ਰੋਡ ਮੁੜਨ ਤੋਂ ਬਾਅਦ ਇੱਕ ਖਾਲੀ ਜਗ੍ਹਾ ਆਉਂਦੀ ਹੈ ਸੱਜੇ ਹੱਥ, ਉੱਥੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦੇ ਟੈਸਟ ਹੁੰਦੇ ਨੇ। ਅੱਗੇ ਜਾ ਕੇ ਇੱਕ ਸਕੂਲ ਆਏਗਾ, ਸਰਕਾਰੀ ਸਕੂਲ, ਉਹ ਵੀ ਕ੍ਰੋਸ ਕਰ ਜਾਣਾ ਹੈਗਾ। ਬਾਕੀ ਅੱਗੇ ਚੱਲ ਕੇ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ। ਉਹ ਰੋਡ ਕ੍ਰੋਸ ਕਰਨ ਤੋਂ ਬਾਅਦ ਸਿੱਧਾ ਜਦੋਂ ਆਪਾਂ ਆਉਂਦੇ ਹਾਂ, ਸਕੂਲ ਵੀ ਕ੍ਰੋਸ ਕਰ ਲੈਂਦੇ ਹਾਂ। ਉਸ ਤੋਂ ਬਾਅਦ ਇਹ ਰੋਡ ਇੱਥੇ ਆਉਂਦੀ ਜਿੱਥੇ ਗੱਡੀਆਂ ਵਗੈਰਾ ਤੁਹਾਨੂੰ ਸਾਈਡ 'ਤੇ ਖੜ੍ਹੀਆਂ ਮਿਲਣਗੀਆਂ, ਤੇ ਅੱਗੇ ਫਿਰ ਇਹ ਰੋਡ ਅੱਗੇ ਨੂੰ ਜਾਂਦੀ ਹੈਗੀ ਹੈ। ਤੇ ਇਸ ਦੀ ਨਿਸ਼ਾਨੀ ਇਹ ਵੀ ਇੱਥੇ ਆ ਕੇ ਮਾਰਕੀਟ ਆ ਜਾਂਦੀ ਹੈਗੀ ਹੈ, ਤੇ ਇੱਥੇ ਇੱਕ ਖੱਬੇ ਹੱਥ ਡਿਸਪੈਂਸਰੀ ਵੀ ਹੈਗੀ ਹੈ। ਇੱਥੋਂ ਆਪਾਂ ਸਿੱਧਾ ਹੀ ਜਾਣਾ ਹੈਗਾ। ਅੱਗੇ ਚੱਲ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ, ਬਾਕੀ ਰਸਤੇ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਅੱਗੇ। ਇਹ ਉਹੀ ਰੋਡ ਹੈ ਜਿਸ ਰੋਡ ਤੋਂ ਅਸੀਂ ਆਏ ਸੀਗੇ। ਇੱਥੋਂ ਸਿੱਧਾ ਹੀ ਆਉਣਾ ਹੈਗਾ। ਇਹ ਬਾਜ਼ਾਰ ਆ ਗਿਆ, ਬਾਜ਼ਾਰ ਆ ਗਿਆ। ਬਾਜ਼ਾਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਵੀ ਸਾਹਮਣੇ ਬੋਰਡ ਲੱਗਾ ਹੈਗਾ ਦੂਰ, ਗੁਰਦੁਆਰਾ ਮੰਜੀ ਸਾਹਿਬ mata raj kaur ji ਦਾ, ਜਿਹਨੂੰ ਮੰਜੀ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਵੈਸੇ gurdwara mata raj kaur ji ਦੇ ਨਾਂ 'ਤੇ ਹੈਗਾ ਇਹ। ਤੇ ਆਪਾਂ ਹੁਣ ਇਹ ਰੋਡ ਸਿੱਧੀ ਜਾਏਗੀ, ਅੱਗੇ ਗਲੀ ਹੈ ਛੋਟੀ ਜਿਹੀ, ਗੱਡੀ ਨਹੀਂ ਜਾਏਗੀ। ਗੱਡੀ ਬਾਹਰ ਹੀ ਉੱਥੇ ਪਾਰਕ ਕਰਨੀ ਹੈਗੀ, ਜਿੱਥੇ ਬਾਹਰ ਗੱਡੀਆਂ ਖੜ੍ਹੀਆਂ ਸੀ ਉੱਥੇ ਗੱਡੀ ਪਾਰਕ ਕਰਨੀ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਬੋਰਡ ਆ ਜਾਏਗਾ। ਇਹ ਛੋਟੀ ਜਿਹੀ ਗਲੀ ਹੈਗੀ ਹੈ। ਬੇਸਿਕਲੀ manimajra ਦਾ ਇਹ ਜਿਹੜਾ ਹੈਗਾ ਪਿੰਡ ਹੈਗਾ ਪੁਰਾਣਾ ਕਿਸੇ ਜ਼ਮਾਨੇ ਦਾ। ਤੇ ਅੰਦਰ ਜਾ ਕੇ ਜਿਹੜਾ ਗੁਰੂ ਘਰ ਹੈਗਾ, ਚੱਲਦੇ ਹਾਂ, ਕਰਦੇ ਹਾਂ ਦਰਸ਼ਨ। ਜੀ ਗਲੀ ਆ ਗਈ ਇੱਥੇ, ਆਹ ਭੀੜੀ ਜਿਹੀ ਗਲੀ ਚੋਂ ਕ੍ਰੋਸ ਕਰਕੇ ਅੱਗੇ ਲੰਘਣਾ ਹੈਗਾ ਅਸੀਂ। ਇੱਥੇ ਆਸ-ਪਾਸ ਦੁਕਾਨਾਂ ਵੀ ਨੇ। ਤੇ ਇਹ ਗਲੀ ਦੇ ਵਿੱਚੋਂ ਲੰਘਦੇ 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 ਜਿਹੜਾ ਹੈਗਾ ਗੁਰੂ ਘਰ ਔਨ the road ਹੀ ਆ ਜਾਏਗਾ। ਹਾਲਾਂਕਿ ਬਹੁਤਾ ਡਿਫਰੈਂਸ ਨਹੀਂ ਹੈਗਾ, ਥੋੜ੍ਹੀ ਦੂਰ ਹੀ ਚੱਲਣਾ ਪੈਂਦਾ ਆਪਾਂ ਨੂੰ, ਤੇ ਨਾਲ ਹੀ ਫਿਰ ਜਿਹੜਾ ਹੈਗਾ ਗੁਰੂ ਘਰ ਇੱਥੇ ਆ ਜਾਏਗਾ। ਇਹ ਆ ਗਿਆ ਹੈਗਾ ਜੀ ਗੁਰੂ ਘਰ। ਨਾਲ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਗੇਟ ਇਹਨਾਂ ਦਾ। ਇੱਧਰੋਂ ਅਸੀਂ ਆਏ ਹੈਗੇ ਆ ਤੇ ਇੱਧਰ ਜਿਹੜਾ ਹੈਗਾ ਗੁਰੂ ਘਰ ਹੈਗਾ। ਨਿਸ਼ਾਨ ਬਹੁਤ ਸਾਫ ਚੱਲ ਗਿਆ, ਬਹੁਤ ਅੱਛਾ। ਇਹ ਹੈਗਾ ਜੀ ਗੁਰੂ ਘਰ, ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ mata raj kaur ਜੀ ਦਾ। ਕਰਦੇ ਹਾਂ ਅੰਦਰ ਚੱਲ ਕੇ ਦਰਸ਼ਨ। ਇਹ ਮੇਨ ਗੇਟ ਹੈਗਾ, ਥੱਲੇ ਲੰਗਰ ਹਾਲ ਬਣਿਆ ਹੋਇਆ ਹੈਗਾ, ਹਲੇ ਉਹ ਚਾਲੂ ਨਹੀਂ ਕੀਤਾ। ਅੰਦਰ ਚੱਲਦੇ ਹਾਂ। ਇਹ ਅੰਦਰ ਦਾ ਮਾਹੌਲ ਹੈਗਾ, ਦਰਬਾਰ ਉੱਪਰ ਬਣਿਆ ਹੋਇਆ। ਵੈਸੇ ਪੁਰਾਣਾ ਜਿਹੜਾ ਹੈਗਾ ਗੁਰੂ ਘਰ ਨੀਚੇ ਹੀ ਸੁਸ਼ੋਭਿਤ ਹੈ। ਇਹ ਲੰਗਰ ਹਾਲ ਹੈਗਾ ਤੇ ਸੰਗਤ ਆਈ ਹੋਈ ਹੈਗੀ ਹੈ ਦੇਹਰਾਦੂਨ ਤੋਂ। ਉੱਪਰ ਜਿਹੜਾ ਹਾਲ ਬਣਿਆ ਹੋਇਆ ਹੈਗਾ ਉਹਦੇ ਉੱਪਰ ਚੱਲ ਕੇ ਉੱਧਰ ਵੀ ਦਰਸ਼ਨ ਕਰਾਵਾਂਗੇ। ਥੱਲੇ ਵੀ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ ਮਹਾਰਾਜ ਦੇ, ਜਿੱਥੇ ਮੇਨ ਸਥਾਨ ਹੈ mata raj kaur ਜੀ ਦਾ, ਮੰਜੀ ਸਾਹਿਬ ਦਾ ਮੇਨ ਸਥਾਨ ਦਰਸ਼ਨ ਦਿਖਾਉਂਦੇ ਤੁਹਾਨੂੰ, ਕਰਾਉਂਦੇ ਅੰਦਰ ਚੱਲ ਕੇ। ਕਿਉਂਕਿ ਸੰਗਤ ਦੇਹਰਾਦੂਨ ਤੋਂ ਆਈ ਹੋਈ ਹੈ, ਇਸ ਕਰਕੇ ਪ੍ਰਸ਼ਾਦਾ ਪਾਣੀ ਜਿਹੜਾ ਥੱਲੇ ਹੀ ਛਕਿਆ ਜਾ ਰਿਹਾ ਹੈਗਾ ਤੇ ਸੰਗਤਾਂ ਇੱਥੇ ਹੀ ਚਾਹ ਪਕੌੜੇ ਛਕ ਰਹੀਆਂ ਨੇ। ਮੇਨ ਸਥਾਨ ਜਿਹੜਾ ਹੈਗਾ ਅੰਦਰ ਹੀ ਹੈਗਾ, ਆਪਾਂ ਅੰਦਰ ਚੱਲ ਕਰਕੇ ਕਰਦੇ ਹਾਂ ਦਰਸ਼ਨ। ਇਹ ਜਿਹੜਾ ਹੈਗਾ ਸਥਾਨ ਇੱਧਰ, ਇਹ ਸੰਗਤ ਆਈ ਹੋਈ ਹੈ, ਪੇਕੇ ਆਏ ਹੋਏ ਨੇ ਦੇਹਰਾਦੂਨ ਤੋਂ। ਤੇ ਇੱਧਰ ਜਿਹੜਾ ਹੈਗਾ ਮਾਤਾ ਜੀ ਦਾ ਮੇਨ ਸਥਾਨ ਹੈਗਾ ਇਹ। ਇੱਥੇ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਇੱਥੇ ਹੀ ਮੇਨ ਸਥਾਨ ਹੈ। ਮਾਤਾ ਜੀ ਇੱਥੇ ਬੈਠਿਆ ਕਰਦੇ ਸਨ। ਅੰਦਰ ਮਾਤਾ ਜੀ ਦਾ ਮੰਜਾ ਵੀ ਹੈ, ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ। ਇਹ ਜਿਹੜਾ ਹੈਗਾ ਮਾਤਾ ਜੀ ਦਾ ਮੇਨ ਸਥਾਨ ਹੈਗਾ, ਸੰਗਤਾਂ ਇੱਥੇ ਬੈਠੀਆਂ ਨੇ। ਭੋਗ ਮੇਰੇ ਖਿਆਲ ਤੋਂ ਪੈ ਚੁੱਕੇ ਨੇ, ਕੁਛ ਆਈਡੀਆ ਨਹੀਂ ਹੈ, ਹਾਲੇ ਮੈਂ ਪਹੁੰਚਿਆ ਹੀ ਹਾਂ, ਦੇਖਦੇ ਹਾਂ, ਕਰਦੇ ਹਾਂ, ਪਤਾ ਕਰਦੇ ਹਾਂ।
ਸੋਹਣੇ ਨੱਕ ਜਿਨ ਲਮੜੇ ਵਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ। ਤੇਰੇ ਬੰਕੇ ਲੋਇਨ ਦੰਤ ਰਸਾਲਾ। ਤੇਰੇ ਬੰਕੇ ਲੋਇਨ ਦੰਤ ਰਸਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ। ਸੋਹਣੇ ਨੱਕ ਜਿਨ ਲਮੜੇ ਵਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ। ਕੰਚਨ ਕਾਇਆ ਸੋਇਨੇ ਕੀ ਢਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ। ਸੋਹਣੇ ਨੱਕ ਜਿਨ ਲਮੜੇ ਵਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ, ਤੇਰੇ ਬੰਕੇ ਲੋਇਨ ਦੰਤ ਰਸਾਲਾ।
ਕੜਾਹ ਪ੍ਰਸਾਦੀ ਦੇਗਾ ਜੋ ਇਸ ਦੀ ਪ੍ਰਵਾਨ ਕਰਨੀ, ਪਰਵਾਨੇ ਪ੍ਰਸਾਦ ਸਮੂਹ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਪਾਸੋਂ ਰੋਜ਼ ਤੋਂ ਲੈ ਕੇ ਅੱਜ ਤੱਕ ਬਾਣੀ ਪੜ੍ਹਦੇ ਆਂ, ਬਾਣੀ ਸੁਣਦੇ ਆਂ, ਸੇਵਾ ਸਿਮਰਨ ਕਰਦੇ ਆਂ, ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਆਂ। ਬੇਅੰਤਾਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ ਜੀ। ਆਪ ਸਤਿਗੁਰੂ ਜੀ ਪ੍ਰਤੱਖ ਗੁਰੂ ਸਮਰੱਥ ਗੁਰੂ ਬਖਸ਼ ਲੈਣਾ ਜੀ। ਅੱਗੇ ਤੋਂ ਸ਼ੁੱਧ ਗੁਰਬਾਣੀ ਪੜ੍ਹਨ ਦੀ, ਗੁਰਬਾਣੀ ਪੜ੍ਹਨ ਦੀ, ਸੇਵਾ ਸਿਮਰਨ ਕਰਨ ਦੀ ਬਲ ਤੇ ਦਾਤ ਬਖਸ਼ਣੀ, ਸਰਬੱਤ ਦੇ ਕਾਰਜ ਰਾਸ ਕਰਨੇ। ਕਿਰਪਾ ਕਰੋ ਆਈਆਂ ਸੰਗਤਾਂ ਨੂੰ ਦਰਗਾਹੀ ਇਲਾਹੀ ਫਰਮਾਨ ਸੁਣਾ ਕੇ ਕਿਰਤਾਰਥ ਕਰੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।